S.H.O ਸਾਹਿਬ ਅਸ਼ੋਕ ਕੁਮਾਰ ਜੀ ਸਾਡੇ ਤਾਂ ਬਹੁਤ ਹੀ ਸਤਿਕਾਰਯੋਗ ਮੇਰੇ ਭਾਈ ਸਾਹਿਬ ਵੀ ਹੈ ਤੇ ਬਹੁਤ ਮਾਣ ਹੈ ਸਾਨੂੰ ਇਹਨਾਂ ਪਰ ਤੇ ਤੁਸੀਂ ਬਹੁਤ ਹੀ ਸਤਿਕਾਰਯੋਗ ਸਾਰੇ ਸਟਾਫ ਇਹਨਾਂ ਦਾ। ਮੈਨੂੰ ਅੱਜ ਇਸ ਥਾਣੇ ਦੇ ਵਿੱਚ ਆ ਕੇ, ਨਵਾਂ ਸ਼ਹਿਰ, ਇਹ ਸਦਰ ਥਾਣਾ, ਇੱਥੇ ਸਾਡਾ ਭਰਾ S.H.O ਲੱਗਾ ਵਾ, ਐਡਾ ਮਨ ਨੂੰ ਖੁਸ਼ੀ ਹੋਈ ਹੈ ਬਈ ਇਹੋ ਜਿਹੇ ਮੌਕੇ ਪ੍ਰਮਾਤਮਾ ਕਿਤੇ ਕਿਤੇ ਦਿੰਦਾ। ਅੱਜ ਇਹ S.H.O ਦੀ ਸੀਟ ਪਰ ਹੈ, ਕੱਲ੍ਹ ਨੂੰ ਤੁਸੀਂ ਵੀ ਬੈਠਣਾ। ਇਹਨਾਂ ਦੀ ਜੋ ਡੀਲਿੰਗ ਹੈ, ਅਸੀਂ ਰੋਜ਼ ਦੇ ਰੋਜ਼ ਤੁਹਾਡੇ ਦੇਖਦੇ ਰਹੀਦਾ ਪ੍ਰੋਗਰਾਮ। ਸਭ ਤੋਂ ਪਹਿਲਾਂ ਤਾਂ ਜੋ ਨਸ਼ੇ ਦਾ ਦੌਰ ਚੱਲਿਆ ਵਾ ਸਾਡੇ ਸਮਾਜ ਦੇ ਵਿੱਚ, ਇੱਕ ਕੋਹੜ ਹੈ। ਅੱਜ ਘਰ ਭਰਤੀ ਨਸ਼ਾ, ਮੈਂ ਜੇ ਆਪਣੇ ਪਿੰਡਾਂ ਦੀ ਗੱਲ ਕਰਾਂ ਤਾਂ ਨੌਜਵਾਨ ਮੁੰਡੇ ਖਤਮ ਹੋ ਗਏ, ਜਿਹੜੇ ਇੱਕੋ ਇੱਕ ਚਿਰਾਗ ਘਰਾਂ ਦੇ ਸੀ, ਉਹ ਬੁਝ ਗਏ। ਅੱਜ ਉਹ ਕੰਧਾਂ ਨਾਲ ਟੱਕਰਾਂ ਬਜ਼ੁਰਗ ਮਾਰਦੇ ਆ। ਜੇ ਨਸ਼ੇ ਨੂੰ ਠੱਲ੍ਹ ਪਾਈ ਹੈ ਤੁਹਾਡੇ ਏਰੀਏ ਦੇ ਵਿੱਚ, ਰੋਜ਼ ਦੇਖੀਦਾ ਲੰਗੜੋਏ, ਆਲੇ ਦੁਆਲੇ ਪਿੰਡਾਂ ਜਿੰਨੇ ਵੀ ਤੁਹਾਡੇ ਇਸ ਜ਼ਿਲ੍ਹੇ ਦੇ ਵਿੱਚ ਪਿੰਡ ਆਉਂਦੇ S.H.O ਸਾਹਿਬ ਦੇ, ਇਹ ਸਾਰਾ ਤੁਹਾਡੇ ਸਟਾਫ ਦੀ ਮਿਹਰਬਾਨੀ ਦੇ ਨਾਲ। ਇਹ ਇਕੱਲੇ ਨਹੀਂ, ਅੱਜ ਉਹ ਪਿੰਡਾਂ ਦੇ ਵਿੱਚ ਅਸੀਂ ਮਾਣ ਨਾਲ ਅਸੀਂ ਪਿੰਡਾਂ ਦੇ ਵਿੱਚ ਬੈਠੇ ਆਪਣੀ ਗੱਲ ਕਰੀਦੀ ਵੀ ਜੇ ਸਾਡਾ S.H.O ਅਸ਼ੋਕ ਕੁਮਾਰ ਲੱਗਾ ਵਾ ਤਾਂ ਅੱਜ ਲੰਗੜੋਏ ਯਾਰ ਕਿ ਜਿਹੜੇ ਬਿਲਕੁਲ ਨਸ਼ੇ ਦੇ ਵਿੱਚ ਲਿਪਤ ਪਿੰਡ ਸੀ, ਰੋਜ਼ ਅਖਬਾਰਾਂ ਦੇ ਵਿੱਚ ਅੱਜ ਦੇ 6-7 ਮਹੀਨੇ ਪੜ੍ਹੀਦਾ ਸੀਗਾ, ਲੰਗੜੋਏ ਦੇ ਵਿੱਚ ਸੈਂਸੀਆਂ ਨੇ ਆਹ ਕਰਤਾ, ਜਿਹੜੇ ਹੋਰ ਵੀ ਖਰੇ ਖਰੇ ਘਰਾਂ ਦੇ ਸੀਗੇ, ਜੱਟਾਂ ਦੇ ਪਰਿਵਾਰ ਬਹੁਤ ਹੈ, ਰਾਜਪੂਤਾਂ ਦੇ, ਬ੍ਰਾਹਮਣਾਂ ਦੇ, ਹੋਰ ਸਾਰੀਆਂ ਜਾਤਾਂ, ਉਹ 'ਚ ਮਿਕਸ ਪਿੰਡ ਹੈ। ਉੱਥੇ ਅੱਜ ਨਸ਼ੇ ਨੂੰ ਠੱਲ੍ਹ ਪਾਤੀ। ਇਹ ਪਾਣੀ ਤੁਸੀਂ ਸਾਰੇ ਤੁਹਾਡੇ ਸਟਾਫ ਨੇ, S.H.O ਸਾਹਿਬ ਨੂੰ ਮੈਂ ਤਾਂ ਇੱਕ ਹੋਰ ਵੀ ਵਧਾਈ ਦਿੰਦਾ, ਇਹਨਾਂ ਨੂੰ DGP ਸਾਹਿਬ ਨੇ DGP ਡਿਸਕ ਦੇ ਨਾਲ ਸਨਮਾਨਿਤ ਕੀਤਾ। ਇਹ ਮੇਰੇ ਕੋਲ ਮਾਮੂਲੀ ਨਹੀਂ ਹੈ ਇਹੋ ਜਿਹੀਆਂ ਇਹ ਡਿਸਕਾਂ ਜਾਂ ਸਨਮਾਨ ਕਰਨਾ। ਜੇ ਇਹਨਾਂ ਦੀ ਚੰਗੀ ਕਾਬਲੀਅਤ ਸੀ, ਇਹਨਾਂ ਦੀ ਚੰਗੀ ਡੀਲਿੰਗ ਸੀ ਤੁਹਾਡੇ ਨਾਲ, ਤੁਹਾਡੇ ਸਟਾਫ ਦੇ ਨਾਲ, ਤੁਸੀਂ ਮਿਲ ਕੇ ਅੱਜ ਸਾਡਾ ਵੀ ਬਹੁਤ ਐ ਸਿਰ ਉੱਚਾ ਹੁੰਦਾ। ਮੇਰੀ ਉਮਰ ਵੀ 64-65 ਸਾਲ ਹੋ ਗਏ, ਮੈਂ ਘੁੰਮਦਾ ਫਿਰਦਾ ਰਹਿੰਦਾ ਇਹਨਾਂ ਦੇ ਤਾਂ। ਸਾਡਾ ਤਾਂ ਬਿਲਕੁਲ ਹੀ ਪਿਆਰ ਹੈ। ਇਹ ਤਾਂ ਹੁਣ ਜਿੱਦਣ ਦੇ ਮੈਂ ਕਹਿੰਦਾ ਲੰਗੜੋਏ ਥਾਣੇ 'ਚ ਲੱਗੇ, ਇਹਨਾਂ ਨੇ ਪਿੰਡ ਛੱਡ ਦਿੱਤਾ, ਦੋ ਤਿੰਨ ਕੁ ਵਾਰੀ ਗਏ ਆ, ਮਾਤਾ ਜੀ ਦੀ ਡੈਥ ਹੋਈ, ਉੱਥੇ ਸੰਸਕਾਰ ਕਰਿਆ। ਤੁਹਾਡਾ ਸਟਾਫ ਤਕਰੀਬਨ ਸਾਰਾ ਪਹੁੰਚਿਆ ਵਾ ਸੀਗਾ, ਭੋਗ ਦੇ ਬਾਅਦ ਫਿਰ ਇੱਥੇ। ਤੇ ਮੈਂ ਇਹਨਾਂ ਨੂੰ ਹੁਣ ਉਹੀ ਗੱਲਾਂ ਕਰਦਾ ਸੀਗਾ ਵੀ ਪਿੰਡ ਵੀ ਚੱਕਰ ਮਾਰੋ, ਤੇ ਪਿੰਡ ਦੇ ਵਿੱਚ ਛਿੰਝ ਰੱਖੀ ਹੈ। ਇਹਨਾਂ ਦਾ ਬੱਚਾ ਸੀ ਨੌਜਵਾਨ ਗੋਲਡੀ, ਉਹ ਅੱਜ ਹੈ ਨਹੀਂ, ਬਹੁਤ ਵੱਡੀ ਘਾਟ ਹੋਈ ਹੈ। ਦੇਖੋ, ਮਾਂ ਬਾਪ ਦਾ ਉਸ ਵੇਲੇ ਤਾਂ ਇਹਨਾਂ ਨੂੰ ਐ ਹੋ ਗਿਆ ਵੀ ਪਾਪਾ ਸਰਵਿਸ ਨਹੀਂ ਕਰਨੀ, ਕਮੀ ਨਹੀਂ ਹੈ ਬਿਲਕੁਲ। ਇਸ ਵੇਲੇ ਕਰੋੜਾਂ ਦੀ ਪ੍ਰਾਪਰਟੀ ਘਰੀ ਖੜੀ, ਕੋਈ ਮੈਂ ਨਹੀਂ ਕਹਿੰਦਾ। ਜੇ ਆਪਾਂ ਲੱਕੜ ਦੀ ਗੱਲ ਕਰੀਏ, ਜ਼ਮੀਨ ਜਾਇਦਾਦ ਦੀ ਕਰੀਏ, ਟਿਊਬਵੈੱਲਾਂ ਦੀ ਗੱਲ ਕਰੀਏ, ਕੋਠੀਆਂ ਦੀ ਕੋਈ ਕਮੀ ਨਹੀਂ, ਇਹਨਾਂ ਦੇ ਬਜ਼ੁਰਗਾਂ ਨੇ ਕਮਾਈ ਕਰ ਦਿੱਤੀ। ਅੱਜ ਉਨੀ ਜ਼ਮੀਨ ਬਿੰਦਰ ਬੈਠਾ ਗੱਜਰ, ਇਹਨਾਂ ਦਾ ਪਿੰਡ ਵੀ ਉਹੀ ਹੈ, ਉਹ ਕਿਸੇ ਕੋਲ ਵੀ ਨਹੀਂ ਜਿੰਨੀ ਜ਼ਮੀਨ ਪ੍ਰਾਪਰਟੀ ਦੇ ਮਾਲਕ ਹੈ। ਕਾਹਦੇ ਲਈ? ਅੱਜ ਜੇ ਇਹਨਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ, ਅੱਜ ਸਮਾਜ ਦੇ ਵਿੱਚ ਨਾਂ ਹੈ। ਇੱਕ ਪੰਜੀ ਦਾ ਨਹੀਂ ਕਿਸੇ ਦੇ ਕੋਲੋਂ, ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਆ। ਪਰਮਾਤਮਾ ਇਹਨਾਂ ਨੂੰ ਹੋਰ ਵੀ ਤਰੱਕੀ ਬਖਸ਼ੇ, ਲੰਬੀ ਉਮਰ ਪ੍ਰਦਾਨ ਕਰੇ। ਤੇ ਸਰਕਾਰ ਤਾਂ, ਮੈਂ ਤਾਂ ਮਹਿਕਮੇ ਦੇ ਵਿੱਚ, ਕਿਉਂਕਿ ਸਾਡੇ ਫਾਦਰ ਸਾਹਿਬ ਵੀ ਸੀਗੇ, ਬ੍ਰਦਰ ਨੇ ਵੀ ਕੀਤੀ, ਮੈਂ CTU 'ਚ ਨੌਕਰੀ ਕੀਤੀ, ਮੈਂ ਵਲੰਟੀਅਰ ਰਿਟਾਇਰਮੈਂਟ ਲਿਆਂਦੀ। ਮੈਂ ਕਿਹਾ, ਲੋਕ ਕਹਿੰਦੇ ਵੀ ਤੇਰਾ ਗੁਜ਼ਾਰਾ ਕਿੱਦਾਂ ਚੱਲੂ?
ਮੈਂ ਕਿਹਾ ਮੈਂ ਇੱਦਾਂ ਹੀ ਕਰ ਲੈਣਾ। ਉਹ ਮੁੰਡੇ ਮੇਰੇ ਇੱਕ ਨਿਊਜ਼ੀਲੈਂਡ ਚਲ ਗਏ, ਇੱਕ ਕੁੜੀ ਇਟਲੀ, ਛੋਟੀ ਵੀ ਨਿਊਜ਼ੀਲੈਂਡ ਚਲ ਗਈ, ਇਹਨਾਂ ਨੂੰ ਸਾਰਾ ਹੀ ਪਤਾ। ਸੋ ਨੇਕ ਕਮਾਈ ਕੀਤੀ ਮੈਂ ਵੀ, ਤੇ ਇਹਨਾਂ ਦੀ ਅੱਜ ਨੇਕ ਕਮਾਈ ਮੈਨੂੰ ਤੁਸੀਂ ਸਾਰਾ ਸਟਾਫ ਦੱਸ ਦਿਖ ਰਿਹਾ। ਤੇ ਇੱਕ ਹੁਣੇ ਇਹਨਾਂ ਕੋਲ ਬੰਦੇ ਆਏ ਆ, ਕਹਿੰਦੇ ਅਸੀਂ ਤੁਹਾਡੇ ਦਰਸ਼ਨ ਹੀ ਪਾਣੇ ਸੀਗੇ, ਨਹੀਂ ਤਾਂ S.H.O ਸਾਹਿਬ ਦੇ ਕਮਰੇ 'ਚ ਵੜਨਾ ਸੀ। ਆਮ ਥਾਣੇ 'ਚ ਲੋਕਾਂ ਦੇ ਕੰਮਾਂ 'ਚ ਜਾਈਦਾ, ਉਹ ਪਹਿਲਾਂ ਸੰਤਰੀ ਕਹਿੰਦਾ ਰੁਕ ਬਈ, S.H.O ਸਾਹਿਬ ਗੱਲ ਕਰਦੇ ਆ। ਤੇ ਇੱਕਦਮ ਉਹ ਬੰਦਾ ਸਧਾਰਨ ਆਇਆ, ਕਹਿੰਦਾ ਮੇਰੀ ਮੱਝ ਚੋਰੀ ਹੋਈ ਹੋਈ ਸੀ ਤੇ ਮੈਂ ਤਾਂ ਉਹ ਇੱਕ ਇਹਨਾਂ ਦੇ ਦਰਸ਼ਨ ਹੀ ਕਰਨੇ ਸੀ, ਕੰਪਲੇਂਟ ਕਰਾਉਣਾ ਸੀ। ਸੋ ਇਹਨਾਂ ਸ਼ਬਦਾਂ ਦੇ ਵਿੱਚ ਮੈਂ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਤੁਸੀਂ, ਕਿਉਂਕਿ ਤੁਸੀਂ ਇਹੋ ਜਿਹੇ ਨੇਕ ਇਮਾਨਦਾਰ ਅਫਸਰ ਨੂੰ ਜਿਸ ਵੇਲੇ ਤੁਸੀਂ ਸਹਿਯੋਗ ਦਿੰਦੇ ਆ ਤਾਂ ਉਹਦਾ ਹੋਰ ਵੀ ਮਨ ਉੱਚਾ ਹੁੰਦਾ ਵੀ ਲੈ ਵੀ ਮੇਰੇ ਨਾਲ ਬੰਦੇ ਹੈਗੇ ਆ। ਤੇ ਬਾਕੀ ਅਸ਼ੋਕ ਕੁਮਾਰ ਜੀ ਹਮੇਸ਼ਾ ਲਈ ਸਦਾ ਲਈ ਇਹਨਾਂ ਨੇ ਥੋੜਾ ਚਿਰ ਸਰਵਿਸ ਹੋ ਰਿਹਾ, ਸਾਲ ਖੰਡ ਤੁਹਾਡੇ ਮਨਾਂ 'ਚ ਰਹਿਣਗੇ। ਉਹ ਬੰਦੇ ਕਦੀ ਭੁੱਲਦੇ ਨਹੀਂ ਹੁੰਦੇ ਜਿਹੜੇ ਨੇਕ ਕੰਮ ਕਰ ਜਾਂਦੇ। ਚਾਹੇ ਅੱਜ ਇਹਨਾਂ ਦੀ ਬਦਲੀ ਹੋ ਜਾਵੇ, ਕੱਲ੍ਹ ਨੂੰ ਹੋ ਜਾਵੇ, ਜਿੱਥੇ ਮਰਜ਼ੀ ਚੱਲ ਜਾਣ, ਨੇਕ ਕੰਮ ਕਰਨੇ ਆ। ਤੇ ਤੁਹਾਡੇ ਲਈ ਤਾਂ ਮੈਂ ਤਾਂ ਇਹਨਾਂ ਸ਼ਬਦਾਂ ਦੇ ਵਿੱਚ ਤੁਹਾਡੇ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਦੋ ਲਫ਼ਜ਼ ਸਾਡੇ S.H.O ਸਾਹਿਬ ਬੋਲਣਗੇ।
Thank you. ਇਹ ਜੋ ਆਪਣੇ ਸ਼੍ਰੀ ਸਾਡੇ ਸਾਬਕਾ ਸਰਪੰਚ ਸਾਹਿਬ ਨੇ, ਠੀਕ ਹੈ ਜੀ, ਔਰ ਸਾਡੇ ਇਹ ਬੜੇ ਵਧੀਆ ਰਾਗੀ ਵੀ ਨੇ, ਠੀਕ ਹੈ, ਸਾਡੇ ਇਲਾਕੇ ਦੀ ਸ਼ਾਨ ਨੇ। ਸਾਡੇ ਜਿਹੜਾ ਕੋਈ ਵੀ ਸਾਡਾ ਫੰਕਸ਼ਨ ਹੁੰਦਾ, ਛੋਟੇ ਤੋਂ ਲੈ ਕੇ ਵੱਡੇ ਤੱਕ, ਕੋਈ ਵੀ ਇਹੋ ਜਿਹਾ ਫੰਕਸ਼ਨ ਨਹੀਂ ਹੈਗਾ ਜਿਹੜਾ ਇਹਨਾਂ ਦੀ ਹਾਜ਼ਰੀ ਤੋਂ ਬਿਨਾਂ ਸਿਰੇ ਚੜ੍ਹ ਜਾਵੇ। ਠੀਕ ਹੈ, ਇਹਨਾਂ ਨੇ ਜੋ ਮੈਨੂੰ ਮਾਣ ਦਿੱਤਾ, ਮੈਂ ਇਹਦੇ ਲਾਇਕ ਨਹੀਂ ਹੈ, ਪਰ ਇਸ ਚੀਜ਼ ਦੇ ਜੋ ਇਹਨੇ ਲਫ਼ਜ਼ ਬੋਲੇ ਆ, ਇਹ ਮੇਰਾ ਸਾਰਾ ਸਟਾਫ A ਤੋਂ ਲੈ ਕੇ Z ਤੱਕ ਜਿੰਨਾ, ਇਹ ਮੇਰਾ ਇਹਨੇ ਸਾਥ ਦਿਨ ਰਾਤ ਇੱਕ ਦਿੱਤਾ, ਉਹਦੀ ਬਦੌਲਤ ਜਿਹੜਾ ਅੱਜ ਹੈ ਪੂਰੇ ਪੰਜਾਬ ਦੇ ਵਿੱਚੋਂ ਸਾਡਾ ਡਿਸਟ੍ਰਿਕਟ ਨਵਾਂਸ਼ਹਿਰ ਸਿਲੈਕਟ ਹੋਇਆ ਔਰ ਨਵੇਂ ਸ਼ਹਿਰ ਦੇ ਵਿੱਚੋਂ ਮੇਰਾ ਥਾਣਾ ਸਿਲੈਕਟ ਹੋਇਆ, ਮੇਰੇ ਥਾਣੇ ਦੇ ਵਿੱਚੋਂ ਮੇਰਾ ਲੰਗੜੋਆ ਪਿੰਡ ਪੂਰੇ ਪੰਜਾਬ ਚੋਂ ਸਿਲੈਕਟ ਹੋਇਆ, ਜਿੱਥੇ ਮੁੱਖ ਮੰਤਰੀ ਸਾਹਿਬ ਔਰ ਸਾਬਕਾ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਔਰ ਸਾਡੇ ਮਾਨਯੋਗ DGP ਸਾਹਿਬ ਨੇ ਉਸ ਚੀਜ਼ ਦੀ ਸੰਤੁਸ਼ਟੀ ਪ੍ਰਗਟ ਕਰਦੇ ਹੋਏ ਸਾਡੇ ਕਰਮਚਾਰੀਆਂ ਨੂੰ, ਮੈਨੂੰ ਮਾਨਯੋਗ DGP ਸਾਹਿਬ ਨੇ DGP ਡਿਸਕ ਨਾਲ ਸਿਰਫ 3 ਦਿਨ ਬਾਅਦ DGP ਡਿਸਕ ਨਾਲ ਨਿਵਾਜਿਆ। ਇੱਕ ਬਹੁਤ ਵੱਡੀ ਗੱਲ ਹੈ ਔਰ ਮਾਣ ਦੀ ਗੱਲ ਹੈ। ਉਹ ਮੈਂ ਮਾਣ ਸਾਰਾ ਇਸ ਆਪਣੇ ਸਟਾਫ ਨੂੰ ਦਿੰਦਾ ਔਰ ਜੋ ਮੇਰੇ ਇਲਾਕੇ ਦੀ ਇਹ ਸ਼ਾਨ ਨੇ ਪੰਡਿਤ ਜੀ, ਮੈਂ ਕਹਿੰਦਾ ਵੀ ਇਹੋ ਜਿਹੇ ਬੰਦੇ ਹਰ ਜਗ੍ਹਾ ਹਰ ਸਮਾਜ ਵਿੱਚ ਹੋਣ ਤਾਂ ਸਾਡਾ ਸਮਾਜ ਤਰੱਕੀ ਕਰ ਸਕਦਾ। Thank you.